ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਦਾ ਅਪਮਾਨ ਕਰਨ ਵਾਲਿਆਂ ਤੇ ਦੇਸ਼ ਧਰੋਹ ਦਾ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਦੇਸ਼ ਧਰੋਹੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਬਾਬਾ ਸਾਹਿਬ ਦਾ ਅਪਮਾਨ ਕਰਨ ਵਾਲਿਆਂ ਤੇ ਦੇਸ਼ ਧਰੋਹ ਦਾ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ।
ਅਸਲੀ ਦੋਸ਼ੀ ਸਾਹਮਣੇ ਲਿਆਓ,
ਸਾਹਮਣੇ ਲਿਆਓ, ਸਾਹਮਣੇ ਲਿਆਓ।
ਅਸਲੀ ਦੋਸ਼ੀ ਸਾਹਮਣੇ ਲਿਆਓ,
ਸਾਹਮਣੇ ਲਿਆਓ, ਸਾਹਮਣੇ ਲਿਆਓ।
ਸਾਜ਼ਿਸ਼ਕਰਤਾ ਬੇਨਕਾਬ ਕਰੋ,
ਬੇਨਕਾਬ ਕਰੋ, ਬੇਨਕਾਬ ਕਰੋ।
ਸਾਜ਼ਿਸ਼ਕਰਤਾ ਬੇਨਕਾਬ ਕਰੋ,
ਬੇਨਕਾਬ ਕਰੋ, ਬੇਨਕਾਬ ਕਰੋ।
ਨਾਅਰੇਬਾਜ਼ੀ ਹੋ ਰਹੀ ਹੈ, ਕੀ ਕਾਰਨ ਹੈ? ਕੀ ਕਾਰਨ ਕਰਕੇ ਮੁਜ਼ਾਹਰੇਬਾਜ਼ੀ ਹੋ ਰਹੀ ਹੈ?
ਦੇਖੋ, 26 ਜਨਵਰੀ 1950 ਨੂੰ ਦੇਸ਼ ਦਾ ਸੰਵਿਧਾਨ ਲਾਗੂ ਹੋਇਆ। ਉਹ ਸੰਵਿਧਾਨ ਪਿਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਬੜੀ ਮਿਹਨਤ ਕਰਕੇ ਸੰਵਿਧਾਨ ਬਣਾਇਆ ਤੇ ਪੂਰਾ ਦੇਸ਼, ਵਿਸ਼ਵ ਦੇ ਵਿੱਚ ਬੈਠੇ ਹਰ ਭਾਰਤੀ ਨੇ ਬਾਬਾ ਸਾਹਿਬ ਨੂੰ ਸਮਰਪਿਤ ਕਰਕੇ 26 ਜਨਵਰੀ ਗਣਤੰਤਰ ਦਿਵਸ ਜਿਹੜਾ ਹੈ, ਉਹ ਮਨਾਉਣ ਦਾ ਕੰਮ ਕੀਤਾ। ਦੇਸ਼ ਦੇ ਸੰਵਿਧਾਨ ਨੇ ਤੇ ਬਾਬਾ ਸਾਹਿਬ ਅੰਬੇਡਕਰ ਦੀ ਮਿਹਨਤ ਨੇ ਉਹਨਾਂ ਗਰੀਬ ਗੁਰਬੇ ਲੋਕਾਂ ਨੂੰ ਇਨਸਾਨ ਬਣਾਇਆ, ਜਿਨ੍ਹਾਂ ਦੀ ਕੋਈ ਸਾਹ ਲੈਣ ਨੂੰ ਤਿਆਰ ਨਹੀਂ ਸੀ, ਜਿਨ੍ਹਾਂ ਨੂੰ ਕੋਈ ਸਕੂਲਾਂ 'ਚ ਵੜਨ ਨਹੀਂ ਸੀ ਦਿੰਦਾ, ਜਿਨ੍ਹਾਂ ਨੂੰ ਕੋਈ ਸ਼ਿਕਾਇਤ ਕਰਨ ਦੀ ਇਜਾਜ਼ਤ ਨਹੀਂ ਸੀ, ਜਿਨ੍ਹਾਂ ਨੂੰ ਕੱਪੜੇ ਪਾਉਣ ਨਹੀਂ ਸੀ ਕੋਈ ਦਿੰਦਾ। ਬਾਬਾ ਸਾਹਿਬ ਅੰਬੇਡਕਰ ਦੀ ਮਿਹਨਤ ਨੇ ਤੇ ਸੰਵਿਧਾਨ ਨੇ ਉਹਨਾਂ ਨੂੰ ਪੰਚਾਇਤ ਮੈਂਬਰ ਤੋਂ ਲੈ ਕੇ ਰਾਸ਼ਟਰਪਤੀ ਤੱਕ ਬਣਾਤਾ, ਚਪੜਾਸੀ ਤੋਂ ਲੈ ਕੇ ਆਈਏਐਸ ਸੈਕਟਰੀ ਤੱਕ, ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚਾਤਾ। ਪਿਛਲੇ ਦਿਨੀਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਕਿਹਾ ਜਾਂਦਾ ਹੈ ਕਿ ਰਾਹੁਲ ਗਾਂਧੀ ਤੇ ਆਪੋਜੀਸ਼ਨ ਵਾਲੇ ਜਿੰਨਾ ਅੰਬੇਡਕਰ, ਅੰਬੇਡਕਰ, ਅੰਬੇਡਕਰ ਕਰਦੇ ਹੈ, ਤੇ ਜੇ ਉਹਨਾਂ ਇਹ ਭਗਵਾਨ ਦਾ ਨਾਂ ਲੈਂਦੇ ਤਾਂ ਸਵਰਗ ਨੂੰ ਚਲੇ ਜਾਂਦੇ। ਤੇ ਮੈਂ ਅਮਿਤ ਸ਼ਾਹ ਜੀ ਨੂੰ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਅਸੀਂ, ਜੇ ਸਵਰਗ ਨੂੰ ਜਾਣਾ ਤਾਂ ਫਿਰ ਤੁਸੀਂ ਇਸੇ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਸਹੁੰ ਚੱਕਦੇ ਹੋ, ਇਹਨਾਂ ਕੁਰਸੀਆਂ ਤੇ ਬੈਠੇ ਹੋ। ਉਹਨੇ ਇੱਕ ਬਿਆਨ ਦਿੱਤਾ ਤੇ ਉਸ ਬਿਆਨ ਤੋਂ ਬਾਅਦ 26 ਜਨਵਰੀ ਨੂੰ ਪਰਸੋਂ ਪੂਰਾ ਦਿਨ ਦੇਸ਼ ਭਰ ਦੇ ਲੋਕ ਖੁਸ਼ੀਆਂ ਮਨਾ ਰਹੇ ਹੈ। ਇੱਕ ਵਿਅਕਤੀ ਗੁਰੂ ਸਾਹਿਬ ਦੀ ਪਵਿੱਤਰ ਧਰਤੀ ਸ੍ਰੀ ਅੰਮ੍ਰਿਤਸਰ ਸਾਹਿਬ, ਹਰਿਮੰਦਰ ਸਾਹਿਬ ਦੇ ਸਾਹਮਣੇ ਜਿੱਥੇ ਬਾਬਾ ਸਾਹਿਬ ਦਾ ਸਟੈਚੂ ਲੱਗਿਆ, ਉੱਥੇ ਆਉਂਦਾ ਹੈ, ਹਥੌੜਾ ਲੈ ਕੇ ਬਾਬਾ ਸਾਹਿਬ ਦੇ ਸਟੈਚੂ ਤੇ ਚੜ੍ਹ ਜਾਂਦਾ ਹੈ। ਸੰਵਿਧਾਨ ਦੀ ਥੱਲੇ ਜਿਹੜੀ ਫੋਟੋ ਬਣੀ ਹੈ, ਉਹਦੇ ਤੇ ਪੈਟਰੋਲ ਪਾ ਕੇ ਉਹ ਅੱਗ ਛਿੜਕਦਾ ਹੈ। 10 ਮਿੰਟ ਇਹ ਮੰਜ਼ਰ ਚੱਲਦਾ ਰਹਿੰਦਾ ਹੈ। ਪੰਜਾਬ ਸਰਕਾਰ ਦੀ ਸਿਕਿਉਰਿਟੀ, ਕੇਂਦਰ ਸਰਕਾਰ ਦੀ ਸਿਕਿਉਰਿਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟਾਸਕ ਫੋਰਸ, ਇਹ ਸਾਰੀਆਂ ਫੋਰਸਾਂ ਕਿੱਥੇ ਗਈਆਂ ਸੀ? ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ। ਤੇ ਉਹ ਬਾਬਾ ਸਾਹਿਬ ਦੇ ਬੁੱਤ ਤੇ ਚੜ੍ਹ ਕੇ ਹਥੌੜੇ ਮਾਰਨੇ ਸ਼ੁਰੂ ਕਰਦਾ ਹੈ ਤੇ 10 ਮਿੰਟ ਇਹ ਸਾਰਾ ਕੁਝ ਚੱਲਦਾ ਰਹਿੰਦਾ। ਉਦੋਂ ਬਾਅਦ ਪਬਲਿਕ ਆਉਂਦੀ ਆ, ਲੋਕ ਉੱਠਦੇ ਆ ਤੇ ਉਹਨੂੰ ਪਕੜ ਲੈਂਦੇ ਆ। ਜਦੋਂ ਉਹਨੂੰ ਫੜਦੇ ਆ, ਪੁਲਿਸ ਉਹਨੂੰ ਫੜ ਕੇ ਲੈ ਜਾਂਦੀ ਹੈ ਤੇ ਸੀਪੀ ਸਾਹਿਬ, ਅੰਮ੍ਰਿਤਸਰ ਦੇ ਜਿਹੜੇ ਸੀਪੀ ਹੈ, ਉਹ ਸਟੇਟਮੈਂਟ ਦੇ ਰਹੇ ਆ ਕਿ ਜੀ ਉਹ ਤਾਂ ਮੰਦਬੁੱਧੀ ਬੰਦਾ ਹੈ। ਤੇ ਮੰਦਬੁੱਧੀ ਬੰਦਾ ਜੇ ਹੈਗਾ, ਸੀਪੀ ਨੂੰ ਤੇ ਪੰਜਾਬ ਸਰਕਾਰ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ, ਤੇ ਉਹਨੇ ਨੰਗੀਆਂ ਬਿਜਲੀ ਦੀਆਂ ਤਾਰਾਂ ਨੂੰ ਹੱਥ ਕਿਉਂ ਨਹੀਂ ਪਾ ਲਿਆ? ਉਹਨੇ ਸੀਪੀ ਦੇ ਦਫ਼ਤਰ ਜਾ ਕੇ ਹਥੌੜੇ ਕਿਉਂ ਨਹੀਂ ਮਾਰਤੇ? ਜਿੱਥੇ ਮੇਅਰ ਚੁਣਿਆ ਜਾ ਰਿਹਾ ਸੀ, ਉੱਥੇ ਕਿਉਂ ਨਹੀਂ ਉਹਨੇ ਹਥੌੜੇ ਚਲਾਤੇ ਜਾ ਕੇ? ਬਾਬਾ ਸਾਹਿਬ ਅੰਬੇਡਕਰ ਨੂੰ ਹੀ ਕਿਉਂ ਚੁਣਿਆ? ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਹੈ। ਉਹ ਬੰਦਾ ਇਹਨਾਂ ਦੇ ਕਹਿਣ ਮੁਤਾਬਕ ਦੁਬਈ ਤੋਂ ਆਇਆ, 2 ਮਹੀਨੇ ਪਹਿਲਾਂ ਉਹ ਆਇਆ ਤੇ ਉਹ ਅੰਮ੍ਰਿਤਸਰ ਦੇ ਵਿੱਚ ਕਿਰਾਏ ਤੇ 2 ਮਹੀਨਿਆਂ ਤੋਂ ਰਹਿ ਰਿਹਾ ਸੀ। ਕਿੱਥੇ ਹੈ ਸਾਡੀ ਸਿਕਿਉਰਿਟੀ ਸਿਸਟਮ ਬਾਈ? ਕੋਲੈਪਸ ਕਰ ਗਿਆ ਸਾਡਾ ਸਿਕਿਉਰਿਟੀ ਸਿਸਟਮ। ਇੱਕ ਪਾਸੇ ਕੋਈ ਗਰੀਬ ਆਦਮੀ ਰਹਿੰਦਾ ਹੋਵੇ ਤੇ ਉਹਨੂੰ ਤੁਸੀਂ ਲੱਭਦੇ ਫਿਰਦੇ ਹੋ ਬਾਈ ਕਿੱਥੇ ਕਿਵੇਂ ਹੈ, ਤੂੰ ਜਾਣਕਾਰੀ ਕਿਉਂ ਨਹੀਂ ਦਿੱਤੀ? ਹੁਣ ਜਿਹਦੇ ਉਹ ਕਿਰਾਏ ਤੇ ਰਹਿੰਦਾ ਸੀ, ਉਹ ਇਹਦੀ ਵੀ ਪੜਤਾਲ ਹੋਣੀ ਚਾਹੀਦੀ ਹੈ। ਮਤਲਬ ਉਹ ਮੰਦਬੁੱਧੀ ਬੰਦਾ ਨਹੀਂ ਹੈ, ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ। ਮੈਂ ਗੱਲ ਜ਼ਰੂਰ ਜਿਹੜੀ ਅਸੀਂ ਗੱਲ ਸਮਝਦੇ ਹਾਂ ਕਿ ਅਮਿਤ ਸ਼ਾਹ ਦੇ ਖਿਲਾਫ ਦੇਸ਼ ਭਰ ਦੇ ਵਿੱਚ ਅੰਬੇਡਕਰ ਸਾਹਿਬ ਨੂੰ ਮੰਨਣ ਵਾਲੇ ਲੋਕਾਂ ਵੱਲੋਂ ਦੇਸ਼ ਦੇ ਕੋਨੇ-ਕੋਨੇ ਤੇ ਪ੍ਰਦਰਸ਼ਨ ਕੀਤੇ ਜਾ ਰਹੇ। ਅਮਿਤ ਸ਼ਾਹ ਦੇ ਖਿਲਾਫ ਇੱਕ ਮੂਵਮੈਂਟ ਬਣ ਰਹੀ ਹੈ ਕਿ ਉਹਨੂੰ ਬਰਖਾਸਤ ਕੀਤਾ ਜਾਵੇ। ਕਾਂਗਰਸ ਪਾਰਟੀ ਹੋਵੇ, ਚਾਹੇ ਬੀਐਸਪੀ ਹੋਵੇ, ਚਾਹੇ ਜਿੰਨੀਆਂ ਵੀ ਪਾਰਟੀਆਂ ਦੇ ਅੰਬੇਡਕਰ ਨੂੰ ਮੰਨਣ ਵਾਲੇ ਜਿਹੜੇ ਲੋਕ ਹੈ, ਉਹ ਅਮਿਤ ਸ਼ਾਹ ਦੇ ਖਿਲਾਫ ਮੂਵਮੈਂਟ ਬਣਾ ਰਹੇ ਹੈ। ਕਿਤੇ ਨਾ ਕਿਤੇ ਮੈਂ ਸਮਝਦਾ ਕਿ ਉਸ ਮੂਵਮੈਂਟ ਨੂੰ ਡਾਇਵਰਟ ਕਰਨ ਵਾਸਤੇ ਇਹ ਸਾਜ਼ਿਸ਼ ਰਚੀ ਗਈ। ਉਹ ਸਾਜ਼ਿਸ਼ ਦੇ ਤਹਿਤ ਇਹ ਬਾਬਾ ਸਾਹਿਬ ਅੰਬੇਡਕਰ ਦਾ ਅਪਮਾਨ ਕੀਤਾ ਗਿਆ। ਇਸ ਅਪਮਾਨ ਨਾਲ ਸਾਡੇ ਸਮੁੱਚੇ ਦੇਸ਼ ਦੇ ਵਿੱਚ ਉਹ ਲੋਕਾਂ ਦੇ ਜਿਹੜੇ ਬਾਬਾ ਸਾਹਿਬ ਨੂੰ ਮੰਨਦੇ ਆ, ਜਿਹੜੇ ਸੰਵਿਧਾਨ ਨੂੰ ਮੰਨਦੇ ਆ, ਉਹਨਾਂ ਦੇ ਹਿਰਦੇ ਵਲੂੰਧਰੇ ਗਏ। ਇਹਨਾਂ ਦੇ ਖਿਲਾਫ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਣਾ ਚਾਹੀਦਾ। ਜਿਹੜੇ ਸਾਜ਼ਿਸ਼ ਰਚਣ ਵਾਲੇ ਲੋਕ ਹੈ, ਉਹਨਾਂ ਨੂੰ ਬੇਨਕਾਬ ਕਰਨ ਦੇ ਲਈ ਕਿਸੇ ਹਾਈ ਕੋਰਟ ਦੇ ਜੱਜ ਜਾਂ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਜਾਂ ਪਾਰਲੀਮੈਂਟ ਕਮੇਟੀ ਇੱਕ ਬਣੇ, ਉਹਦਾ ਪਰਦਾ ਫਾਸ਼ ਹੋਵੇ ਤੇ ਸਾਜ਼ਿਸ਼ਕਰਤਾਵਾਂ ਨੂੰ ਸਾਹਮਣੇ ਲਿਆਂਦਾ ਜਾਵੇ। ਇੱਕ ਗੱਲ ਇਹ ਵੀ ਜ਼ਰੂਰ ਇੱਕ ਬੜਾ ਸਵਾਲ ਖੜ੍ਹੇ ਕਰਦੀ ਹੈ ਕਿ ਦੁਬਈ ਦੇ ਵਿੱਚੋਂ ਆ ਕੇ ਹੀ ਬੰਦੇ ਇੱਥੇ ਨਵੀਂ ਸਾਜ਼ਿਸ਼ ਕਿਉਂ ਰਚਦੇ ਆ? ਦੁਬਈ ਦੇ ਵਿੱਚ ਬਹਿ ਕੇ ਸਾਜ਼ਿਸ਼ਾਂ ਕਿਉਂ ਰਚੀਆਂ ਜਾਂਦੀਆਂ? ਇਹ ਸਾਰੀਆਂ ਚੀਜ਼ਾਂ ਦਾ ਖੁਲਾਸਾ ਜਿਹੜਾ ਹੈ ਉਹ ਹੋਣਾ ਚਾਹੀਦਾ। ਜੇਕਰ ਨਹੀਂ ਹੁੰਦਾ, ਅੱਜ ਸਮੁੱਚੇ ਦਲਿਤ ਭਾਈਚਾਰੇ ਨੇ, OBC ਭਾਈਚਾਰੇ ਨੇ, ਅੰਬੇਡਕਰ ਸਾਹਿਬ ਨੂੰ ਮੰਨਣ ਵਾਲੀਆਂ ਜਥੇਬੰਦੀਆਂ ਦੇ ਲੋਕਾਂ ਨੇ, ਪਾਰਟੀਆਂ ਦੇ ਲੋਕਾਂ ਨੇ ਇੱਥੇ ਬਾਬਾ ਸਾਹਿਬ ਦੇ ਸਟੈਚੂ ਤੇ ਆ ਕੇ ਉਸ ਘਟਨਾ ਦੀ ਨਿੰਦਿਆ ਕੀਤੀ ਹੈ, ਬਾਬਾ ਸਾਹਿਬ ਦੇ ਹੱਕ 'ਚ ਨਾਅਰੇਬਾਜ਼ੀ ਕੀਤੀ ਹੈ ਤੇ ਨਾਲ ਅਲਟੀਮੇਟਮ ਵੀ ਦਿੱਤਾ ਹੈ। ਜੇਕਰ 15 ਦਿਨਾਂ ਦੇ ਵਿੱਚ ਵਿੱਚ ਸਾਜ਼ਿਸ਼ ਰਚਣ ਵਾਲੇ ਲੋਕ ਸਾਹਮਣੇ ਨਹੀਂ ਆਉਂਦੇ, ਦੇਸ਼ ਧਰੋਹ ਦਾ ਪਰਚਾ ਦਰਜ ਨਹੀਂ ਹੁੰਦਾ, ਤਾਂ ਦੇਸ਼ ਭਰ ਦੇ ਵਿੱਚ ਉੱਠਣ ਵਾਲੀ ਜਿਹੜੀ ਬਾਬਾ ਸਾਹਿਬ ਦੇ ਸਨਮਾਨ ਵਿੱਚ ਆਵਾਜ਼ ਹੈ, ਇਸ ਆਵਾਜ਼ ਦਾ ਜਵਾਬ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਨਿਖੇਧ ਸਰਕਾਰ ਨੂੰ ਇਹ ਜਵਾਬ ਜਿਹੜਾ ਹੈ ਉਹ ਦੇਣਾ ਪੈਣਾ। ਤੇ ਇਸ ਕਰਕੇ ਸਮੁੱਚੇ ਦਲਿਤ ਭਾਈਚਾਰੇ ਨੂੰ ਤੇ ਬਾਬਾ ਸਾਹਿਬ ਅੰਬੇਡਕਰ ਨੂੰ ਮੰਨਣ ਵਾਲੇ ਸਾਰੇ ਲੋਕਾਂ ਨੂੰ, ਸੰਵਿਧਾਨ ਨੂੰ ਮੰਨਣ ਵਾਲੇ ਸਾਰੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਓ ਇਕਮੁੱਠ ਹੋ ਕੇ ਬਾਬਾ ਸਾਹਿਬ ਦਾ ਅਪਮਾਨ ਕਰਨ ਵਾਲੇ ਅਜਿਹੇ ਲੋਕਾਂ ਨੂੰ ਇੱਟ ਦਾ ਜਵਾਬ ਪੱਥਰ ਬਣ ਕੇ ਅਸੀਂ ਦਈਏ, ਤਾਂ ਹੀ ਅਸੀਂ ਇਸ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖ ਸਕਦੇ ਹਾਂ, ਤਾਂ ਹੀ ਇਹ ਸੰਵਿਧਾਨ ਨੂੰ ਬਚਾ ਕੇ ਰੱਖ ਸਕਦੇ ਹਾਂ। ਇਹ ਦੇਸ਼ ਦੇ ਲੋਕਾਂ ਨੂੰ ਇਹਦੇ ਤੇ ਸੋਚਣਾ ਜ਼ਰੂਰੀ ਹੈ। ਕੇਂਦਰ ਤੇ ਪੰਜਾਬ ਸਰਕਾਰ ਦੇਸ਼ ਦੇ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨ ਲਈ ਤਿਆਰ ਰਹੇ।
ਜੈ ਭੀਮ, ਜੈ ਭਾਰਤ।
ਜੈ ਭੀਮ।